ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਨਪ੍ਰੀਤ ਕੌਰ, ਪਿੰਡ ਉਗਰਾ, ਜੋ ਕਿ ਮੈਨੂੰ ਪਿੰਡ ਦੀ ਸਰਪੰਚ ਚੁਣਿਆ ਸਰਬਸੰਮਤੀ ਨਾਲ, ਉਹਨਾਂ ਪਿੰਡ ਵਾਲਿਆਂ ਦਾ ਮੈਂ ਧੰਨਵਾਦ ਕਰਦੀ ਹਾਂ, ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਪਿੰਡ ਵਿੱਚ ਮੌਕਾ ਦਿੱਤਾ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਪਿੰਡ ਦਾ ਸਰਬ ਸਾਂਝਾ ਵਿਕਾਸ ਕਰਾਂਗੀ।
ਸੋ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਉਹਨਾਂ ਨੂੰ ਮਤਲਬ ਖੇਡਾਂ ਦੇ ਵਾਸਤੇ ਅਸੀਂ ਕੋਈ ਗਰਾਊਂਡ ਵਿੱਚ ਖੇਡਾਂ ਦਾ ਪ੍ਰਬੰਧ ਕਰਾਂਗੇ ਤੇ ਦੂਸਰਾ ਵਾ ਕਿ ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਾਂਗੇ, ਨਸ਼ਾ ਮੁਕਤ ਕਰਵਾਵਾਂਗੇ।
ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੇ ਇੰਡੀਆ ਨਿਊਜ਼ ਵਾਲਿਆਂ ਦਾ ਧੰਨਵਾਦ ਕਰਦਾ, ਜਿਹੜੇ ਸਾਡੇ ਪਿੰਡ ਦੇ ਵਿੱਚ ਸਾਡੇ ਹਾਲ ਜਾਣਨ ਵਾਸਤੇ ਆਏ ਆ ਪਿੰਡ ਦਾ ਵੀ ਕੀ ਡਿਵੈਲਪਮੈਂਟ ਹੋਣ ਵਾਲੀ ਆ, ਕੀ ਹੋਇਆ ਵਾ। ਤੇ ਬਾਕੀ ਜਿਹੜਾ ਪਿੰਡ ਦਿਆਂ ਨੇ ਜੋ ਸਾਡੇ ਤੇ ਆਸਾਂ ਰੱਖੀਆਂ ਨੇ, ਉਹਨਾਂ ਦੇ ਆਪਾਂ ਪੂਰੇ ਉਤਰਾਂਗੇ।
ਸੋ ਕਿਹੜੇ ਕਿਹੜੇ ਕੰਮ ਹੋਣ ਵਾਲੇ?
ਤਕਰੀਬਨ ਹੀ ਸਾਡਾ ਪਿੰਡ ਜਿਹੜਾ ਹੈ ਨਾ ਪਛੜਿਆ ਹੋਇਆ ਪਿੰਡ ਹੈ ਤੇ ਤਕਰੀਬਨ ਹੀ ਸਾਡੇ ਪਿੰਡ ਦਾ ਜਿਹੜੀ ਆ ਡਿਵੈਲਪਮੈਂਟ ਹੋਣ ਵਾਲੀ ਆ, ਕੋਈ ਏਡਾ ਜੇ ਕਹੀਏ ਵੀ ਡਿਵੈਲਪਮੈਂਟ ਹੋਈ ਆ, ਕੋਈ ਡਿਵੈਲਪਮੈਂਟ ਨਹੀਂ ਹੋਈ ਅਜੇ ਤੱਕ।
ਉਹ ਵੀਰ ਜੀ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਬੱਚੇ, ਵਧੀਆ ਦੇਖਣ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤਾਂ, ਫੈਸਿਲਿਟੀ ਹੈਗੀ?
ਕੋਈ ਇਦਾਂ ਦੀ ਸਹੂਲਤ ਨਹੀਂ ਸਾਡੇ ਪਿੰਡ 'ਚ ਹੈਗੀ। ਇੱਕ ਤਾਂ ਇਹ ਸਾਡਾ ਪਿੰਡ ਜਿਹੜਾ ਆ ਵੀ ਉਹ ਨਾ ਪਛੜਿਆ ਪਿੰਡ ਤਾਂ ਪਹਿਲਾਂ ਹੀ ਆ। ਦੂਸਰਾ ਇਹ ਵੀ ਸਾਡਾ ਪਿੰਡ ਜਿਹੜਾ ਉਗਰਾ ਪਿੰਡ ਤੇ ਪਹਿਲਾਂ ਸੀਗਾ ਜਿਹੜਾ ਉਹ ਢਾਹ ਦਿੱਤਾ ਸੀਗਾ ਦਰਿਆ ਨੇ, ਤੇ ਪਿੰਡ ਜਿਹੜਾ ਆ ਇੱਕ ਦੂਸਰੀ ਜਗ੍ਹਾ ਤੇ ਆਣ ਕੇ ਜਿਹੜਾ ਵਸਿਆ ਹੋਇਆ ਹੈ।
ਧੰਨਵਾਦ।
ਤੇ ਇੱਕ ਤਾਂ ਸਾਡੇ ਕੋਲ ਜਿਹੜੀ ਸਰਕਾਰੀ ਜਗ੍ਹਾ ਹੀ ਨਹੀਂ ਹੈਗੀ ਵੀ ਜਿਹਦੇ ਵਿੱਚ ਆਪਾਂ ਕੋਈ ਆਪਣੀ ਉਹ ਕਰ ਸਕੀਏ, ਵੀ ਕੋਈ ਪਾਰਕ ਬਣਾ ਸਕੀਏ, ਕੋਈ ਡਿਸਪੈਂਸਰੀ ਬਣਾ ਸਕੀਏ। ਤੇ ਜਿਹੜਾ ਸਕੂਲ ਦੀ ਜਗ੍ਹਾ ਉਹ ਸਾਡੇ ਕੋਲ ਤਕਰੀਬਨ ਥੋੜ੍ਹੀ ਆ। ਤੇ ਬਾਕੀ ਆ ਮਨ ਦੇ ਵਿੱਚ ਇੱਛਾ ਤੇ ਸਾਰਿਆਂ ਦੀ ਹੁੰਦੀ ਆ ਵੀ ਜਿਹੜਾ ਸਾਡਾ ਪਿੰਡ ਜਿਹੜਾ ਆ ਸਭ ਤੋਂ ਵਧੀਆ ਲੱਗੇ, ਤੇ ਜਿੰਨਾ ਕੁ ਆਪਾਂ ਕੋਲ ਹੋਏਗਾ ਆਪਾਂ ਤੇ ਕਰਾਂਗੇ ਨਾ। ਤੇ ਬਾਕੀ ਸਰਕਾਰ ਦੇ ਉੱਤੇ ਆਸ ਰੱਖਦੇ ਆ ਵੀ ਸਰਕਾਰ ਜੇ ਸਾਨੂੰ ਕੋਈ ਪੈਸਾ ਦੇਵੇਗੀ ਤਾਂ ਆਪਾਂ ਕਰਾਂਗੇ, ਬਿਨਾਂ ਪੈਸੇ ਤੋਂ ਤੇ ਕੁਝ ਵੀ ਨਹੀਂ ਹੋਣਾ। ਤੇ ਆਪਣੇ ਵੱਲੋਂ ਤੇ ਪੂਰੀ ਮਨ 'ਚ ਇਹ ਖੁਆਇਸ਼ ਆ ਵੀ ਅਸੀਂ ਜਿਹੜਾ ਆ ਸਾਡਾ ਪਿੰਡ ਵੀ ਜਿਹੜਾ ਆ ਦੂਸਰੇ ਪਿੰਡਾਂ ਦੀ ਤਰ੍ਹਾਂ ਪਤਾ ਲੱਗੇ ਵੀ ਪਿੰਡ 'ਚ ਹੈਗਾ।
ਉਹ ਛੱਪੜ ਦੀ ਸਫਾਈ ਕਰਾਈ ਗਈ ਪਿਛਲੇ ਦਿਨਾਂ ਦੇ ਵਿੱਚ।
ਹਾਂਜੀ।
ਉਹ ਇਹ ਤੋਂ ਇਲਾਵਾ ਹੋਰ ਕਿਹੜੇ ਕੰਮ?
ਅਜੇ ਤੱਕ ਤਾਂ ਜੀ ਇੱਕੋ ਇੱਕ ਮਨਰੇਗਾ ਦੇ ਵਿੱਚ ਜਿਹੜਾ ਇੱਕੋ ਕੰਮ ਕਰਵਾਇਆ ਆਪਾਂ, ਜਿਹੜਾ ਛੱਪੜ ਦੀ ਸਫਾਈ ਕਰਵਾਈ ਆ। ਤੇ ਬਾਕੀ ਜਿਹੜੀ ਆ ਵੀ ਅੱਗੇ ਚਲੋ ਬਰਸਾਤਾਂ ਤੋਂ ਬਾਅਦ ਜਿਹੜੇ ਆ ਕੰਮ ਚਾਲੂ ਕਰਵਾਵਾਂਗੇ, ਜਿੱਦਾਂ ਕੋਈ ਸਰਕਾਰ ਸਾਨੂੰ ਫੰਡ ਦਿੰਦੀ ਆ।
ਉਹ ਅਸੀਂ ਦੇਖਿਆ ਕਿ ਕਈ ਵਾਰੀ ਬਹੁਤੇ ਪਿੰਡਾਂ 'ਚ ਸੀਵਰੇਜ ਦੀ ਅਤੇ ਸ਼ਮਸ਼ਾਨ ਘਾਟ ਦੀ ਸਮੱਸਿਆ ਕਾਫੀ ਹੁੰਦੀ ਹੈ।
ਹਾਂਜੀ।
ਉਹ ਇਹਦੇ ਵਧੀਆ ਨਹੀਂ ਬਣੇ ਹੁੰਦੇ, ਸੀਵਰੇਜ ਦੀ ਸਮੱਸਿਆ। ਕੀ ਤੁਹਾਡੇ ਪਿੰਡ ਦੇ ਵਿੱਚ ਵੀ ਇਦਾਂ ਦੀ ਗੱਲਬਾਤ ਹੈ?
ਸਾਡੇ ਵੀ ਇੱਦਾਂ ਹੀ ਪ੍ਰੋਬਲਮ ਆ ਜੀ ਹਜੇ ਤੱਕ। ਸ਼ਮਸ਼ਾਨ ਘਾਟ ਵੀ ਸਾਡਾ ਇੱਦਾਂ ਹੀ ਆ। ਤੇ ਇੱਕ ਤਾਂ ਇਹ ਸ਼ਮਸ਼ਾਨ ਘਾਟ ਜਿਹੜਾ ਸਾਡੇ ਪਿੰਡ ਦਾ ਵਾ, ਸਾਡੇ ਪਿੰਡ ਤੋਂ ਘੱਟ ਤੋਂ ਘੱਟ ਵੀ 1.5 ਕਿਲੋਮੀਟਰ ਦੇ ਪਾਸ ਪੈ ਜਾਂਦਾ ਵਾ। ਇੰਨੀ ਦੂਰ ਸਾਨੂੰ ਜਿਹੜਾ ਸ਼ਮਸ਼ਾਨ ਘਾਟ ਆ, ਤੇ ਉਹ ਵੀ ਜਿਹੜਾ ਰਸਤਾ ਹੈ ਸਾਡਾ ਕੱਚਾ ਆ ਅਜੇ ਤੱਕ। ਸਰਕਾਰ ਕੋਲੋਂ ਜਿੱਦਾਂ ਪਹਿਲਾਂ ਹੀ, ਜਦੋਂ ਪਹਿਲਾਂ ਮੈਂ ਸਰਪੰਚ ਰਿਹਾ ਆ, ਤੇ ਉਸ ਟਾਈਮ ਜਿਹੜੀ ਅੱਧੀ ਸੜਕ ਆਪਾਂ ਨੂੰ ਬਣਵਾ ਸਕੇ ਸੀ, ਜਿੰਨੀ ਕੁ ਕੋਸ਼ਿਸ਼ ਕੀਤੀ ਵੀ ਅੱਧੀ ਸੜਕ ਉਸ ਟਾਈਮ ਸਾਨੂੰ ਮਿਲੀ, ਤੇ ਅੱਧੀ ਸੜਕ ਜਿਹੜੀ ਆ ਪੱਕੀ ਬਣੀ ਪਈ ਆ ਤੇ ਅੱਧੀ ਸੜਕ ਜਿਹੜੀ ਸਾਡੀ ਅਜੇ ਕੱਚੀ ਆ। ਤੇ ਕੋਸ਼ਿਸ਼ ਕਰਾਂਗੇ ਵੀ ਸਰਕਾਰ ਜਿਹੜੀ ਆ ਸਾਡੀ ਉਹ ਵੀ ਜਿਹੜੀ ਸੜਕ ਆ ਜਿਹੜੀ ਉਹ ਪੱਕੀ ਕਰਵਾਵੇ। ਤੇ ਬਾਕੀ ਜਿਹੜੇ ਸਾਡੇ ਤਕਰੀਬਨ ਹੀ ਜਿਹੜਾ ਆ ਅੱਧੇ ਨਾਲੋਂ ਵੱਧ ਪਿੰਡ ਜਿਹੜਾ ਆ ਪਾਣੀ ਦਾ ਨਿਕਾਸ ਬਿਲਕੁਲ ਨਹੀਂ ਹੈਗਾ ਵਾ। ਨਾਲੇ ਬਣਨ ਵਾਲੇ ਆ, ਗਲੀਆਂ ਬਣਨ ਵਾਲੀਆਂ ਨੇ, ਤੇ ਕੋਈ ਵੀ ਗਲੀ ਕੰਮ ਜਿਹੜਾ ਆ ਸਾਡਾ ਪੂਰਾ ਨਹੀਂ ਹੋਇਆ ਪਿਆ ਹੈ।
ਮਤਲਬ ਵਿਕਾਸ ਪੱਖੋਂ ਪਛੜਿਆ ਪਿਆ।
ਹਾਂ, ਪਛੜਿਆ ਪਿਆ ਪੂਰਾ ਪਿੰਡ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਤੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਇੱਦਾਂ ਦੀ ਸਮੱਸਿਆ ਹੈਗੀ?
ਨਹੀਂ, ਇਹ ਰਾਸ਼ਨ ਕਾਰਡ ਦੇ ਤਕਰੀਬਨ ਸਾਡੇ ਪਿੰਡ 'ਚ ਬਣੇ ਪਏ ਆ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਮਿਲਦਾ ਰਾਸ਼ਨ। ਸਹੀ ਹੈ ਇਸ ਵਕਤ।
ਸੋ ਵੀਰ ਜੀ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਹਾਂਜੀ ਜੀ, ਜ਼ਰੂਰ ਹੋਣਾ ਚਾਹੀਦਾ ਜੀ, ਅਪਡੇਟ ਹੋਣਾ ਚਾਹੀਦਾ।
ਤੇ ਕਿੰਨੀ ਤੱਕ ਚਾਹੀਦਾ?
ਅਸੀਂ ਤਾਂ ਕਹਿੰਦੇ ਜੀ ਪਲੱਸ 2 ਤੱਕ ਹੋਏ, ਪਰ ਮੈਟ੍ਰਿਕ ਤੱਕ ਤਾਂ ਹੋਵੇ।
ਤੇ ਸਟਾਫ ਠੀਕ ਹੈ ਇੱਥੇ?
ਹਾਂਜੀ, ਸਟਾਫ ਵਧੀਆ ਜੀ। ਹਾਂਜੀ।
ਉਹ ਵੀ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜੀ, ਸਾਡੇ ਪਿੰਡ ਤੇ ਸ਼ੁਰੂ ਤੋਂ ਲੈ ਕੇ ਜਿਹੜਾ ਹੈ ਬਿਲਕੁਲ ਸਾਫ਼ ਸੁਥਰਾ ਪਿੰਡ ਹੈ। ਸਾਡੇ ਪਿੰਡ 'ਚ ਇੱਦਾਂ ਦਾ ਕੋਈ ਵੀ ਜਿਹੜਾ ਹੈ ਨਾ ਕੋਈ ਪੀਣ ਵਾਲਾ ਤੇ ਨਾ ਕੋਈ ਵੇਚਣ ਵਾਲਾ। ਬਿਲਕੁਲ ਸਹੀ, ਸਾਡਾ ਪਿੰਡ ਸਾਫ਼ ਸੁਥਰਾ ਪਿੰਡ ਹੈ। ਇਸ ਗੱਲ ਦੇ ਵਿੱਚੋਂ ਆਪਾਂ ਜਿਹੜੇ ਆ ਕਹਿ ਸਕਦੇ ਹਾਂ ਵੀ ਸਾਡਾ ਬਿਲਕੁਲ ਸਾਫ਼ ਪਿੰਡ ਹੈ।
ਬਿਲਕੁਲ ਜੀ।
ਹਾਂਜੀ।
ਸੋ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਫਾਰਮ ਤਾਂ ਜੀ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਅਪਲਾਈ ਕੀਤੇ ਹੋਏ ਆ, ਤੇ ਬਾਕੀ ਜੀ ਅਜੇ ਤੱਕ ਕਿਸੇ ਨੂੰ ਕੋਈ ਗ੍ਰਾਂਟ ਨਹੀਂ ਆਈ ਕੱਚੇ ਕੋਠੇ ਦੀ।
ਤੇ ਕਿੰਨੇ ਅਪਲਾਈ ਕੀਤੇ?
9-10 ਘਰਾਂ ਦੇ ਹੋਣਗੇ ਜੀ।
ਜਿਹੜੇ ਗਰੀਬੀ ਹੇਠਾਂ ਤੋਂ ਥੋੜੇ।
ਹਾਂਜੀ, ਜਿਨ੍ਹਾਂ ਨੂੰ ਜ਼ਰੂਰਤਮੰਦ ਨੇ ਜੀ, ਜਿਨ੍ਹਾਂ ਦੇ ਘਰ ਕੱਚੇ ਨੇ।
ਵੀਰ ਜੀ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਕਿਤੇ ਨਾ ਕਿਤੇ ਪੈ ਜਾਂਦੇ ਆ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏ?
ਨਹੀਂ ਜੀ, ਸਾਡੇ ਤਾਂ ਜੀ ਜਿਨ੍ਹਾਂ ਨੂੰ ਜ਼ਰੂਰਤ ਹੈ, ਜਿੱਦਾਂ ਮੰਨ ਲਓ ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਦੇ ਹੀ ਨਾਂ ਪਾਈਦੇ ਤੇ ਉਹਨਾਂ ਦਾ ਹੀ ਚੱਲਦਾ।
ਬਿਲਕੁਲ ਜਾਇਜ਼ ਜਿਹੜੇ ਲੋਕ।
ਹਾਂ, ਜਾਇਜ਼ ਲੋਕ।
ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ 'ਚ ਕਦੇ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਸਰਪੰਚ ਦੀ ਤੇ ਜ਼ਿੰਮੇਵਾਰੀ ਇਹ ਹੁੰਦੀ ਹੈ ਜੀ, ਪਿੰਡ ਨੂੰ ਜਿਹੜਾ ਹੈ ਇੱਕ ਇਕੱਠ ਰੱਖਣਾ ਚਾਹੀਦਾ ਪਿੰਡ ਦਾ, ਕੋਈ ਈਰਖਾ ਨਹੀਂ ਰੱਖਣੀ ਚਾਹੀਦੀ, ਚਾਹੇ ਕਿਸੇ ਨਾਲ ਬੋਲਣ ਪੂਲਣ ਨਹੀਂ ਵੀ ਹੈਗਾ, ਫਿਰ ਵੀ ਉਹਦੀ ਜਿਹੜੀ ਆ ਕੰਮ ਦੇ ਵਿੱਚ ਹੈਲਪ ਕਰਨੀ ਚਾਹੀਦੀ ਆ। ਸਰਪੰਚ ਤੇ ਇਸੇ ਕਰਕੇ ਪਿੰਡ ਦਾ ਚੁਣਿਆ ਜਾਂਦਾ। ਇੱਕ ਤਾਂ ਹੀ ਅਸੀਂ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ ਆ, ਤੇ ਇੱਕ ਸਾਡੇ ਪਿੰਡ 'ਚ ਧੜੇਬਾਜ਼ੀ ਬਿਲਕੁਲ ਨਹੀਂ ਹੈਗੀ, ਤੇ ਆਪਾਂ ਵੀ ਇਹ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਪਿੰਡ 'ਚ ਧੜੇਬਾਜ਼ੀ ਬਿਲਕੁਲ ਨਾ ਰਵੇ, ਤੇ ਜਿਹੜਾ ਆ ਵੀ ਮੇਲ ਮਿਲਾਪ ਨਾਲ ਹੀ ਪਿੰਡ ਚੱਲੇ, ਕੋਈ ਝਗੜਾ ਵੀ ਨਾ ਹੋਵੇ, ਤੇ ਜੋ ਵੀ ਜੇ ਥੋੜਾ ਬਹੁਤਾ ਹੋ ਵੀ ਜਾਂਦਾ ਤੇ ਬਹਿ ਕੇ ਜਿਹੜਾ ਹੈ ਨਿਬੇੜਿਆ ਜਾਂਦਾ ਹੈ, ਜੇ ਨਹੀਂ ਹੋਵੇ ਤੇ ਫੇਰ ਕੁਛ ਹੁੰਦਾ ਵੀ ਅੱਗੇ ਚੱਲਦੇ, ਪਰ ਨਹੀਂ, ਅਜੇ ਤੱਕ ਜਿਹੜਾ ਆ ਕਿਸੇ ਨੇ ਇਹ ਨਹੀਂ ਕਿਹਾ ਵੀ ਜਿਹੜਾ ਫੈਸਲਾ ਦੇਤਾ ਉਹਨੂੰ ਮੰਨਿਆ ਸਾਰੇ।
ਸੋ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ। ਕਿਤੇ ਨਾ ਕਿਤੇ ਪਿੰਡ 'ਚ ਧੜੇਬੰਦੀ ਹਰ ਪਿੰਡ 'ਚ ਹੁੰਦੀ ਹੈ। ਸੋ ਗਰੀਬ ਤੀਕਾਂ ਜਿਹੜੀ ਉਹ ਸਹੂਲਤ ਨਹੀਂ ਪਹੁੰਚਦੀ। ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਹੈਗਾ ਜਿੰਨੀ ਕੁ ਸਾਡੇ ਕੋਲ ਕੋਸ਼ਿਸ਼ ਹੋਏਗੀ, ਜਿੰਨਾ ਅਸੀਂ ਕਰ ਸਕਦੇ ਹਾਂ ਕਰਕੇ ਦੇਵਾਂਗੇ ਨਾਲ। ਜੋ ਵੀ ਸਾਨੂੰ ਕੋਈ ਆਉਂਦੀ ਆ ਅੱਗੋਂ ਦੱਸਦੇ ਨੇ, ਉਸ ਹਿਸਾਬ ਨਾਲ ਆਪਾਂ ਵੀ ਅੱਗੇ ਜਾਗਰੂਕ
ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਪੰਚਾਇਤ ਮੈਂਬਰ ਚੁਣਿਆ, ਸੋ ਕਾਫੀ ਉਮੀਦਾਂ ਨੇ ਤੁਹਾਡੇ ਤੋਂ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਨਿਊਜ਼ ਇੰਡੀਆ ਦਾ ਧੰਨਵਾਦ ਕਰਦਾ ਵਾਂ, ਤੁਸੀਂ ਸਾਡੇ ਪਿੰਡ ਆਏ ਹੋ ਸਾਡੀ ਆਵਾਜ਼ ਨੂੰ ਗਾਂਹ ਤੱਕ ਪਹੁੰਚਾਉਣ ਵਾਸਤੇ। ਮੇਰਾ ਨਾਮ ਸਾਹਿਬ ਸਿੰਘ ਆ, ਮੈਂਬਰ ਪੰਚਾਇਤ ਆ, ਵਾਰਡ ਨੰਬਰ 5। ਸਭ ਤੋਂ ਪਹਿਲਾਂ ਸਾਡੀ ਜਿਹੜੀ ਪਿੰਡ ਦੀ ਜਿਹੜੀ ਪੰਚਾਇਤ ਦੀ ਚੋਣ ਹੋਈ ਹੈ, ਸਰਬਸੰਮਤੀ ਨਾਲ ਹੋਈ ਹੈ। ਸਰਪੰਚ ਸਾਹਿਬ ਹੈ, ਲੇਡੀਜ਼ ਹੈ, ਉਹ ਉਹਨਾਂ ਨੇ ਵਧੀਆ ਕੰਮ ਕਰਨ ਦੇ ਆ। ਲੋਕਾਂ ਦਾ ਵੀ ਹੱਕ ਗੱਲਬਾਤ ਸੁਣੀ ਜਾਂਦੀ ਲੋਕਾਂ ਦੀ। ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਪਿੰਡ 'ਚ ਨਹੀਂ ਗਈ, ਕੋਈ ਨਸ਼ਿਆਂ ਦਾ ਪਿੰਡ ਦੇ ਵਿੱਚ ਕੋਈ ਉਹ ਨਹੀਂ ਹੈਗਾ ਸਾਡੇ ਵਿੱਚ ਇੱਦਾਂ ਦਾ ਕੋਈ ਵੀ ਕੋਈ ਬੰਦਾ ਨਸ਼ਾ ਕਰਦਾ ਹੋਵੇ ਜਾਂ ਕੋਈ ਗਲਤ ਕੰਮ ਹੁੰਦਾ ਹੋਵੇ। ਬਾਕੀ ਜਿਹੜਾ ਵਿਕਾਸ ਹੈ, ਉਹ ਸਰਕਾਰ ਜਿਵੇਂ ਜਿਵੇਂ ਗ੍ਰਾਂਟ ਦੇਵੇਗੀ, ਉਵੇਂ ਉਵੇਂ ਕੰਮ ਹੋਣ ਡਿਆ ਵਾ। ਕਿਸੇ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਵੀ ਨਹੀਂ ਆ ਰਹੀ।
ਸੋ ਕਰੀਬ 8 ਮਹੀਨੇ ਬੀਤ ਚੁੱਕੇ ਨੇ ਪੰਚਾਇਤ ਬਣੀ ਨੂੰ, ਤੁਹਾਡੇ ਪੰਚਾਇਤ ਇਲੈਕਸ਼ਨ ਹੋਏ, ਸੋ ਹੁਣ ਤੱਕ ਜਿਹੜੇ ਕਿਹੜੇ ਕੰਮ ਤੁਹਾਡੇ ਵੱਲੋਂ ਕਰਵਾਏ ਗਏ ਨੇ?
ਤੇ ਇੱਕ ਦੋ ਗਲੀਆਂ ਦਾ ਮਤਾ ਪਾਇਆ ਵਾ, ਮਿੱਟੀ ਪਈ ਹੈ, ਸੜਕ ਬਣੀ ਹੈ, ਜਿਹੜੀ ਇੱਕ ਆਪਣੇ ਲਿੰਕ ਰੋਡ ਸੀਗਾ ਓਗਰੇ ਤੋਂ ਝੌਕ ਨੂੰ ਜੋੜਦਾ ਸੀ, ਉਹ ਬਣਾਈ ਹੈ ਸਰਪੰਚ ਸਾਹਿਬ ਨੇ। ਛੱਪੜ ਦੀ ਸਫਾਈ ਹੋਈ ਹੈ। ਉਹਦੇ ਬਾਵਜੂਦ ਹੋਰ ਇੱਕ ਦੋ ਚੀਜ਼ਾਂ ਨੇ ਜਿਹੜੇ ਮਨਰੇਗਾ ਦੇ ਵਿੱਚ ਜਿਹੜੇ ਬੰਦਿਆਂ ਨੂੰ ਕੰਮ ਕਰਦੇ ਲੋੜ ਆ, ਮਿੱਟੀ ਜਿੱਥੇ ਗਲੀਆਂ 'ਚ ਪੈਣੀ ਪਈ ਹੈ। ਅੱਗੇ ਜਿਵੇਂ ਜਿਵੇਂ ਗ੍ਰਾਂਟ ਆਏਗੀ, ਟਾਈਲ ਦਾ ਕੰਮ ਲਾ ਕੇ ਸ਼ੁਰੂ ਹੋਵੇਗਾ।
ਜੀ। ਸੋ ਅਸੀਂ ਦੇਖਿਆ ਵਿਕਾਸ ਪੱਖੋਂ ਕਾਫੀ ਪਛੜਿਆ ਪਿੰਡ ਹੈ। ਸੋ ਤੁਸੀਂ ਆਮ ਦੇਖਿਆ ਹੋਵੇਗਾ ਬਾਹਰਲੇ ਪਿੰਡਾਂ ਵਿੱਚ ਕਿੰਨੀਆਂ ਫੈਸਿਲਿਟੀਆਂ ਸੁੱਖ ਸਹੂਲਤਾਂ ਨਾਲ ਲੈਸ ਪਿੰਡ ਹੁੰਦੇ ਨੇ। ਤੇ ਕੀ ਤੁਹਾਨੂੰ ਲੱਗਦਾ ਕਿ ਕੀ ਕਮੀਆਂ ਰਹੀਆਂ ਨੇ, ਕੀ ਕਾਰਨ ਰਹੇ ਆ ਪਿੰਡ ਦੇ, ਜਿਹਦੇ ਕਰਕੇ ਇਹ ਕਾਫੀ ਪਿੰਡ ਦੇ ਕੰਮ ਹੋਣ ਵਾਲੇ ਨੇ ਅਜੇ ਤੱਕ? ਜਿਵੇਂ ਕਿ ਦੱਸਿਆ ਵੀ ਸਭ ਸੁੱਖ ਸਹੂਲਤਾਂ ਤੋਂ ਵਾਂਝਾ ਪਿੰਡ ਹੈ।
ਦੇਖੋ ਜੀ, ਇੱਕ ਤੇ ਬਾਰਡਰ ਦੇ ਪਿੰਡ ਦਾ ਕਾਰਨ ਤੇ ਬੜੇ ਨੇ, ਉਹ ਕਾਰਨ ਆਪਾਂ ਤੁਹਾਨੂੰ ਦੱਸਾਂਗੇ, ਬੜੀ ਲੰਮੀ ਗੱਲ ਹੋ ਜਾਏਗੀ, ਕਿਉਂਕਿ ਪਿੰਡ ਪਹਿਲਾਂ ਪਿੱਛੇ ਸੀਗਾ, ਹੁਣ ਨਵੀਂ ਜਗ੍ਹਾ ਤੇ ਪਿੰਡ ਪਿਆ। ਉਹਦੇ ਕਰਕੇ ਕਈ ਇੱਥੇ ਸਕੂਲ ਨਹੀਂ ਹੈਗਾ ਸਰਕਾਰੀ ਗ੍ਰਾਂਟ ਦੇ ਉੱਤੇ ਜਾਂ ਕੋਈ ਚੀਜ਼ ਨਹੀਂ ਹੈਗੀ। ਉਹਦੇ ਕਾਰਨ ਕਰਕੇ ਵੀ ਜਿਵੇਂ ਜਿਵੇਂ ਸਰਪੰਚ ਸਾਹਿਬ ਨੇ ਆਖਿਆ ਵੀ ਹਾਈ ਸਕੂਲ ਬਣਨਾ ਜਾਂ ਮਿਡਲ ਸਕੂਲ ਬਣਨਾ ਚਾਹੀਦਾ, ਵੀ ਲੋਕਾਂ ਨੇ ਆਪਣੇ ਕੋਲੋਂ ਹੀ ਜ਼ਮੀਨਾਂ ਦੇ ਕੇ ਤੇ ਇੱਥੇ ਜਿਹੜੀਆਂ ਚੀਜ਼ਾਂ ਨੂੰ ਗੌਰਮੈਂਟ ਆਰਗੇਨਾਈਜੇਸ਼ਨ ਕੀਤੀਆਂ, ਉਹ ਕੀਤੀਆਂ ਹੋਈਆਂ ਨੇ। ਤੇ ਪਛੜਾ ਤੇ ਬਹੁਤ ਹੈਗਾ। ਅਸੀਂ ਤੇ ਗੌਰਮੈਂਟ ਤੋਂ ਅਪੀਲ ਕਰਦੇ ਹਾਂ ਵੀ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਕੋਈ ਗ੍ਰਾਂਟ ਦਿੱਤੀ ਜਾਵੇ ਕਿ ਅਸੀਂ ਆਪਣੀ ਕੋਈ ਜ਼ਮੀਨ ਖਰੀਦ ਕੇ ਜਾਂ ਬੱਚਿਆਂ ਦੇ ਕੋਈ ਪਲੇ ਗਰਾਊਂਡ ਬਣਾਏ ਜਾਣ ਜਾਂ ਜਿਮ ਬਣਾਏ ਜਾਣ ਜਾਂ ਹੋਰ ਕਈ ਚੀਜ਼ਾਂ ਜਿਹੜੀਆਂ ਨੇ, ਛੋਟਾ ਮੋਟਾ ਡਿਸਪੈਂਸਰੀ ਵਗੈਰਾ ਇੱਥੇ ਖੁੱਲ੍ਹੀ ਜਾਵੇ, ਆਮ ਤਿੰਨ ਚਾਰ ਪਿੰਡਾਂ ਨੂੰ ਸਹੂਲਤ ਹੋ ਸਕੇ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਉਹਨਾਂ ਇੱਕ ਇਮਾਨਦਾਰ ਪੰਚਾਇਤ ਚੁਣੀ ਆ।
ਦੇਖੋ ਜੀ, ਮੈਸੇਜ ਤਾਂ ਆਪਾਂ ਇਹੋ ਚਾਹੁੰਦੇ ਆ ਵੀ ਸਾਡੇ ਪਿੰਡ ਦੀ ਜਿਹੜੀ ਪੰਚਾਇਤ ਆ, ਉਹ ਸਰਬਸੰਮਤੀ ਨਾਲ ਆ। ਪਿੰਡ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਈਰਖਾਬਾਜ਼ੀ ਨਹੀਂ ਹੈਗੀ, ਕੋਈ ਨਸ਼ਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਪਰ ਸਰਕਾਰ ਅੱਗੇ ਆਪਾਂ ਅਪੀਲ ਜ਼ਰੂਰ ਕਰਦੇ ਹਾਂ ਵੀ ਸਾਡੇ ਪਿੰਡ ਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ ਤਾਂ ਕਿ ਅਸੀਂ ਆਪਣੇ ਪਿੰਡ ਦਾ ਕੋਈ ਭਲਾ ਕਰ ਸਕੀਏ। ਲੋਕਾਂ ਨੂੰ ਸਹਾਇਤਾ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਜਿਵੇਂ ਸਕੂਲ ਵੱਡਾ ਹੋਣਾ ਚਾਹੀਦਾ ਜਾਂ ਹਸਪਤਾਲ ਨਹੀਂ ਇੱਥੇ ਹੈਗਾ, ਮਤਲਬ ਨਾ ਹੋਰ ਕਈ ਚੀਜ਼ਾਂ ਦੀ ਜਿਹੜੀ ਜ਼ਰੂਰਤ ਆ ਬਹੁਤ ਜ਼ਿਆਦਾ, ਉਹ ਪੂਰੀ ਹੋ ਸਕੇ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਪੰਚਾਇਤ ਮੈਂਬਰ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਜੀ ਨਿਊਜ਼, ਤੁਸੀਂ ਸਾਡੇ ਪਿੰਡ ਵਿੱਚ ਆਏ ਹੋ, ਮੈਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਦਾ, ਧੰਨਵਾਦ ਵੀ ਕਰਦਾ ਕਿ ਤੁਸੀਂ ਜਿਹੜੇ ਪੰਚਾਇਤੀ ਮਾਮਲੇ ਆ, ਇਹਨਾਂ ਨੂੰ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ। ਬਾਕੀ ਜਿਹੜੀ ਸਾਡੀ ਪੰਚਾਇਤ ਆ, ਇਹ ਟੋਟਲੀ ਹੀ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ। ਤੇ ਮੇਰੀ ਅਪੀਲ ਤੇ ਪਿੰਡ ਵਾਲਿਆਂ ਨੂੰ ਵੀ ਆ ਤੇ ਸਾਰਿਆਂ ਨੂੰ ਇਹ ਵੀ ਹੈ ਕਿ ਇਕਜੁੱਟ ਹੋ ਕੇ ਕੰਮ ਕਰੀਏ ਔਰ ਜ਼ਿਆਦਾ ਤੋਂ ਜ਼ਿਆਦਾ ਸਰਕਾਰ ਨੂੰ ਰਿਕੁਐਸਟ ਕਰਾਂਗੇ ਕਿ ਜੋ ਗ੍ਰਾਂਟਾਂ ਆਉਣ ਤੇ ਉਹਨਾਂ ਨੂੰ ਸਹੀ ਢੰਗ ਦੇ ਨਾਲ ਪਿੰਡ ਦੇ ਵਿਕਾਸ ਵਾਸਤੇ ਇਸਤੇਮਾਲ ਕਰ ਸਕੀਏ, ਲਗਾ ਸਕੀਏ।